ਮੈਮ, ਅੱਜ ਦੇ ਮੌਕੇ ਤੁਸੀਂ ਆਏ ਹੋ ਲੋਹੜੀ ਮਨਾਉਣ ਦੇ ਲਈ, ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਲੋਹੜੀ ਦੀਆਂ ਬਹੁਤ-ਬਹੁਤ ਵਧਾਈਆਂ ਜੀ। ਬਹੁਤ ਖੁਸ਼ੀ ਹੋਈ, ਦਇਆਨੰਦ ਮਾਡਲ ਸਕੂਲ ਦੇ ਵਿਹੜੇ 'ਚ ਅੱਜ ਧੀਆਂ ਦੀ ਲੋਹੜੀ ਮਨਾਈ ਗਈ ਹੈ। ਇਹਦੇ ਲਈ ਸਭ ਤੋਂ ਵੱਡਾ ਜਿਹੜਾ ਸਿਹਰਾ ਜਾਂਦਾ ਹੈ, ਉਹ ਸਾਡੇ ਐਮਐਲਏ ਵੀਰ ਸਾਡੇ ਰਮਨ ਅਰੋੜਾ ਜੀ ਨੂੰ ਜਾਂਦਾ ਹੈ, ਕਿਉਂਕਿ ਇਹੋ ਜਿਹੇ ਜਿਹੜੇ ਤਿਉਹਾਰ ਨੇ, ਉਹ ਹੋਣੇ ਚਾਹੀਦੇ ਹੈ। ਇਹੋ ਜਿਹੇ ਜਿਹੜੇ ਅਸੀਂ ਜਿਵੇਂ ਕਹਿੰਦੇ ਆ ਵੀ ਇਹ ਚੀਜ਼ਾਂ ਸਾਡੀ ਰੂਹ ਨੂੰ ਨਾ ਤਾਜ਼ਾ ਕਰਦੀਆਂ ਨੇ। ਧੀਆਂ ਲਈ ਸਪੈਸ਼ਲੀ ਹਰ ਇੱਕ ਪਰਿਵਾਰ 'ਚ ਇਹ ਹੁੰਦਾ ਹੈਗਾ। ਪਹਿਲਾਂ ਦੇ ਜ਼ਮਾਨੇ 'ਚ ਜ਼ਿਆਦਾ ਹੁੰਦਾ ਸੀ, ਅੱਜ ਕੱਲ੍ਹ ਇਹ ਬਹੁਤ ਮਤਲਬ ਇਹ ਚੀਜ਼ ਜਿਹੜੀ ਆਈ ਹੈ ਕਿ ਸਾਰੀਆਂ ਧੀਆਂ ਨੂੰ ਸਾਰੇ ਲੋਕ ਇੰਨਾ ਪਿਆਰ ਤੇ ਇੰਨਾ ਮਾਣ ਦਿੰਦੇ ਨੇ। ਤੇ ਸਾਡੀ ਸਰਕਾਰ ਦਾ ਤਾਂ ਹੈ ਹੀ ਇਹੀ ਚੀਜ਼ ਕਿ ਹਰ ਇੱਕ ਨੂੰ ਉਹਦੀ ਕਾਬਲੀਅਤ ਦੇ ਹਿਸਾਬ ਨਾਲ ਉਹਨੂੰ ਦਿੱਤਾ ਜਾਵੇ ਬਣਦਾ ਮਾਣ ਸਨਮਾਨ। ਸੋ ਇਹ ਜਿਹੜੀ ਧੀਆਂ ਦੀ ਲੋਹੜੀ ਦੀ ਜਿਹੜੀ ਪਹਿਲ ਕਰਦੇ ਆ ਜਿਹੜੇ ਵੀ ਸਕੂਲ, ਜਿਹੜੇ ਵੀ ਸਾਡੇ ਅਹੁਦੇਦਾਰ, ਤਾਂ ਅਸੀਂ ਉੱਥੇ ਜਿੱਥੇ ਵੀ ਸਾਨੂੰ ਮੌਕਾ ਮਿਲਦਾ ਹੈ, ਅਸੀਂ ਉੱਥੇ ਪਹੁੰਚ ਕੇ ਉਹਨਾਂ ਦੇ ਖੁਸ਼ੀਆਂ 'ਚ ਅਸੀਂ ਹਾਜ਼ਰ ਹੁੰਦੇ ਹਾਂ।